ਮੈਂ ਸਾਰੇ ਭੈਣ ਭਾਈਆਂ ਨੂੰ ਇਹੀ ਗੱਲ ਦੱਸਣਾ ਚਾਹੁੰਦਾ ਜੀ, ਹਰੇਕ ਬੰਦੇ ਦੇ ਕੋਈ ਨਾ ਕੋਈ ਸੁਪਨਾ ਹੁੰਦਾ ਗਾ। ਮੇਰਾ ਵੀ ਸੁਪਨਾ ਸੀ ਵੀਰੇ, ਮੈਂ ਟੀਚਰ ਬਣਨਾ ਚਾਹੁੰਦਾ ਸੀਗਾ ਤੇ ਘਰ ਦੀਆਂ ਤੰਗੀਆਂ ਕਰਕੇ ਨਾ ਮੇਰੇ ਤੋਂ ਜ਼ਿਆਦਾ ਕੁਆਲੀਫਿਕੇਸ਼ਨ ਨਹੀਂ ਹੋਈ, ਮੈਨੂੰ BA ਵੀ ਫਸਟ ਈਅਰ ਤੱਕ ਹੀ ਕਰਨੀ ਪਈ ਹੈਗੀ। ਤੇ ਉਸ ਤੋਂ ਬਾਅਦ ਮੈਂ ਕਈ ਨੌਕਰੀਆਂ ਵੀ ਕੀਤੀਆਂ ਨੇ ਵੀਰੇ ਪ੍ਰਾਈਵੇਟ, ਜਿੱਥੇ ਗੁਲਾਮੀ ਦੀ ਸਿਹਰਾ ਆਉਂਦਾ ਗਾ ਆਪਣੇ ਸਿਰ ਪੰਜਾਬੀਆਂ ਦੇ। ਤੇ ਮੈਂ ਆਪਦਾ ਬਿਜ਼ਨਸ ਸ਼ੁਰੂ ਕੀਤਾ ਵੀਰੇ ਆਪਦਾ, ਵੀ ਮੈਂ ਇਹ 'ਚ ਖੁਸ਼ ਹਾਂ ਵੀਰੇ, ਵੀ ਮੈਂ ਮਾਲਕ ਆਪਦਾ। ਇੱਕ ਵੀਰੇ ਮੈਂ ਹੋਰ ਸਾਰੇ ਆਪਣੇ ਕਸਟਮਰ ਭਾਈਆਂ ਨੂੰ ਜਿਹੜੇ ਵੀ ਜੂਸ ਪੀਂਦੇ ਨੇ, ਜ਼ਿਆਦਾਤਰ ਨਾ ਜੂਸ ਵਾਲਿਆਂ ਲਵੇ ਇੱਕ ਜਾਂ ਦੋ ਆਪਣਾ ਫਿਲਟਰ ਹੁੰਦੇ ਨੇ, ਚਾਹ ਪੁੰਨੀਆਂ ਕਹਿਣ ਦਾ ਮਤਲਬ ਵੀ ਆਪਣੇ ਲਵੇ ਚਾਰ ਨੇ ਵੀਰੇ, ਕਿਉਂਕਿ ਚਾਰ ਦੇ ਜਾ ਕੇ ਵੀ ਚੌਥੇ ਤੇ ਜਾ ਕੇ ਵੀ ਹਲਕਾ ਜਿਹਾ ਬਿਜਲੀ ਬਰੀਕ ਕਣ ਲੰਘਦੇ ਨੇ, ਜਿਹੜੇ ਆਪਣੇ ਸਰੀਰ ਵਾਸਤੇ ਬਹੁਤ ਨੁਕਸਾਨਦਾਇਕ ਨੇ। ਆਪਾਂ ਗੌਰ ਨਹੀਂ ਕਰਦੇ ਵੀਰੇ, ਬਹੁਤ ਅਣਗਹਿਲੀ ਨਾਲ ਖਾਣ ਪੀਣਾ, ਆਪਣੀਆਂ ਬਿਮਾਰੀਆਂ ਤਾਂ ਹੀ ਵੱਧ ਰਹੀਆਂ ਨੇਗੀਆਂ। ਬਹੁਤ ਵਧੀਆ ਚੀਜ਼ ਹੈ ਇਹ, ਅੰਮ੍ਰਿਤ ਹੈਗਾ, ਠੀਕ ਹੈ, ਇਹ ਅੰਮ੍ਰਿਤ ਹੈਗਾ। ਜੇ ਸਹੀ ਤਰੀਕੇ ਨਾਲ ਬਣਾ ਕੇ ਆਪਾਂ ਕਸਟਮਰ ਨੂੰ ਦੇਵਾਂਗੇ, ਜਿਹੜਾ ਇਹਦੇ ਵਿੱਚ ਫਾਈਬਰ ਹੈ, ਮਿਠਾਸ ਹੈ, ਜੇ ਇਹਨੂੰ ਜਿਵੇਂ ਹੁਣ ਅਸੀਂ ਗੰਨੇ ਨੂੰ ਵੀਰੇ ਬਾਰ-ਬਾਰ ਮਰੋੜ ਕੇ ਲਾਉਣਾ ਨਾ, ਮੇਰਾ ਮੋਟੀਵੇਸ਼ਨ ਇਹਦਾ ਜੂਸ ਨਹੀਂ ਬਣਾਉਣਾ ਹੈਗਾ ਵੀ ਜ਼ਿਆਦਾ ਜੂਸ ਨਿਕਲਦਾ, ਜ਼ਿਆਦਾਤਰ ਜੂਸ ਵਾਲਿਆਂ ਦਾ ਇਹੀ ਮੋਟੀਵੇਸ਼ਨ ਆ। ਮੇਰਾ ਮਤਲਬ ਇਹ ਹੈ ਵੀ ਜਿੰਨਾ ਇਹਦਾ ਛਿਲਕਾ ਵਿੱਚ ਮਿਲੂਗਾ, ਇਹਦੇ ਵਿੱਚ ਗਾੜ੍ਹਾਪਣ ਆਊਗਾ, ਮਿਠਾਸ ਵਧੂਗੀ, ਛਿਲਕੇ ਦਾ ਫਾਈਬਰ ਵਿੱਚ ਮਿਲੂਗਾ ਵੀਰੇ, ਜਿਸ ਨੇ ਕਸਟਮਰ ਨੂੰ ਸੰਤੁਸ਼ਟੀ ਦੇਣੀ ਆ ਵੀ ਮੈਂ ਆਪਾਂ ਸਹੀ ਜਗ੍ਹਾ ਪੈਸੇ ਲਾਏ ਨੇ ਵੀਰੇ। ਐਂ ਚੈੱਕ ਕਰਿਆ ਕਰੋ ਵੀ ਬਰਫ਼ ਸੂੰਬੇ ਨਾਲ ਕੁੱਟ ਕੇ ਤਾਂ ਨਹੀਂ ਭਰੀ ਹੋਈ, ਉਹ ਬਰੀਕ ਹੋ ਜਾਂਦੀ ਹੈ, ਜਦ ਕਿ ਜੂਸ ਬਣਦਾ ਗਾ ਉਹ ਨਾਲ ਦੇ ਮੈਲਟ ਹੋ ਕੇ ਪਾਣੀ ਬਣ ਜਾਂਦਾ ਵੀਰੇ। ਜ਼ਿਆਦਾਤਰ ਜਿਹੜੀ ਬਰਫ਼ ਆ ਉਹ ਥੋੜ੍ਹੀ ਵੱਡੇ ਡਲੇ 'ਚ ਹੋਣੀ ਚਾਹੀਦੀ ਹੈ, ਜਾ ਕੇ ਉਹ ਸਿਰਫ ਟੇਸਟ ਹੀ ਦੇਣਾ ਉਹਨੇ ਜੂਸ ਨੂੰ ਠੰਡਕ ਦਾ, ਉਹਦੇ ਟੇਸਟ ਨੂੰ ਖਤਮ ਨਹੀਂ ਕਰਨਾ ਵੀਰੇ।
ਜੇਕਰ ਤੁਸੀਂ ਵੀ ਗੰਨੇ ਦਾ ਜੂਸ ਪੀਣ ਦੇ ਸ਼ੌਕੀਨ ਹੋ ਤਾਂ ਅੱਜ ਤੁਹਾਨੂੰ ਗੰਨੇ ਦੇ ਜੂਸ ਨਾਲ ਇਸ ਦਾ ਕਾਲਾ ਸੱਚ ਵੀ ਦਿਖਾਵਾਂਗੇ। ਪਰ ਕਾਲਾ ਸੱਚ ਕੌਣ ਸਾਹਮਣੇ ਲੈ ਕੇ ਆ ਰਿਹਾ ਹੈ? ਤਾਂ ਇੱਕ ਅਧਿਆਪਕ। ਅਧਿਆਪਕ ਨੂੰ ਅਸੀਂ ਗੁਰੂ ਮੰਨਦੇ ਹਾਂ, ਤਾਂ ਜਿਹੜਾ ਸਿੱਖਿਆ ਪਲੋਸਦਾ ਹੈ। ਸਾਡੇ ਨਾਲ ਨੌਜਵਾਨ ਮੌਜੂਦ ਨੇ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਬਲਜਿੰਦਰ ਸਿੰਘ ਹੈ ਵੀਰ ਜੀ ਮੇਰਾ ਨਾਮ।
ਸਹੀ ਹੈ। ਤਾਂ ਵੀਰ ਜੀ, ਅਧਿਆਪਕ ਬਣਨਾ ਸੀਗਾ, ਅਧਿਆਪਕ ਨਹੀਂ ਬਣ ਸਕੇ, ਇਸ ਕਿੱਤੇ ਨਾਲ ਜੁੜੇ, ਤਾਂ ਕਿਵੇਂ ਜ਼ਿਹਨ ਦੇ ਵਿੱਚ ਆਇਆ?
ਵੀਰੇ ਬਸ ਉਹੀ ਗੱਲ ਵੀ ਘਰ ਦੀਆਂ ਮਜਬੂਰੀਆਂ ਸੀ, ਪੜ੍ਹਾਈ ਕਰਨੀ ਸ਼ੁਰੂ ਕੀਤੀ। ਪੜ੍ਹਨ ਦਾ ਵੀਰੇ ਮੈਨੂੰ ਬਹੁਤ ਸ਼ੌਂਕ ਸੀ, ਹੁਣ ਵੀ ਕਿਤਾਬਾਂ ਪੜ੍ਹੀਆਂ ਪਈਆਂ ਨੇਗੀਆਂ, ਫਲਿੱਪਕਾਰਟ ਤੋਂ ਵੀ ਮੰਗਾਉਣਾ ਰਹਿਣਾ ਮੈਂ ਵੀਰੇ, ਬੁੱਕਾਂ ਪੜ੍ਹਦੇ ਆਂਗੇ। ਤੇ ਘਰ ਦੀਆਂ ਮਜਬੂਰੀਆਂ ਕਰਕੇ ਵੀਰੇ ਪੜ੍ਹਿਆ ਨਹੀਂ ਗਿਆ, ਟੀਚਰ ਬਣਨਾ ਸੀ ਮੈਂ, BA ਦੀ ਫਸਟ ਈਅਰ ਕੀਤੀ ਆ। ਥੋੜ੍ਹੀ ਘਰ ਦੀ ਤੁਹਾਨੂੰ ਪਤਾ ਫਾਈਨੈਂਸ਼ੀਅਲ ਤੌਰ ਤੇ ਤੰਗੀ ਹੋਣ ਕਰਕੇ ਮੈਨੂੰ ਵੀਰੇ ਉਹ ਛੱਡਣੀ ਪਈ ਪੜ੍ਹਾਈ। ਹਾਂਜੀ।
ਤਾਂ ਗੰਨੇ ਦੇ ਜੂਸ ਦਾ ਕਾਲਾ ਸੱਚ ਆ, ਤਸਵੀਰ ਦੇਖ ਰਹੇ ਸੀ ਅਸੀਂ, ਤੁਸੀਂ ਦੱਸ ਵੀ ਰਹੇ ਸੀ, ਕਿਵੇਂ ਇਹ ਜਿਹੜਾ ਕਾਲਾ ਅਸੀਂ ਕਹਿ ਸਕਦੇ ਹਾਂ ਸੱਚ?
ਵੀਰੇ ਕਾਲਾ ਸੱਚ ਤਾਂ ਐ ਆ ਵੀ ਜਿੱਥੇ ਵੀ ਆਪਾਂ ਖਾਣਾ ਪੀਣਾ ਨਾ, ਕਦੇ ਵੀ ਉੱਥੇ ਕਾਹਲੀ ਨਾ ਕਰੋ, ਕਿਸੇ ਵੀ ਕੰਮ 'ਚ ਨਹੀਂ ਕਰਨੀ ਚਾਹੀਦੀ ਕਾਹਲੀ। ਕਾਹਲੀ ਅੱਗੇ ਟੋਏ ਹੁੰਦੇ ਨੇ ਵੀਰੇ। ਵੀ ਜਿੱਥੇ ਹੁਣ ਜੂਸ ਪੀਣਾਗਾ, ਪਹਿਲਾਂ ਤਾਂ ਦੇਖੋ ਵੀ ਵੀਰੇ ਉਹ ਵੀ ਸਾਫ਼ ਸੁਥਰੇ ਕੰਮ ਨਾਲ ਆਪਾਂ ਜੁੜੇ ਹੋਏ ਆਂਗੇ। ਜਿਹੜਾ ਵੀ ਕੋਈ ਭੈਣ ਭਾਈ ਬਣਾ ਰਿਹਾ, ਕੋਈ ਡਿਸਪੋਜ਼ਲ ਗਲਾਸ ਨੇਗੇ ਵੀ ਜਿਹੜੇ ਚ ਭਾਂਡੇ 'ਚ ਉਹ ਜੂਸ ਬਣਾ ਰਿਹਾ ਬਾਈ, ਉਹ 'ਚ ਪਹਿਲਾਂ ਹੀ ਪਾਣੀ ਤਾਂ ਨਹੀਂ ਪਾਇਆ ਹੋਇਆ ਵੀਰੇ। ਤੇ ਇੱਕ ਬਰਫ਼ ਵੀ ਕੁੱਟ ਕੇ ਭਰ ਦਿੰਦੇ ਨੇ ਉਹ 'ਚ, ਸੁੰਬੇ ਨਾਲ ਬਰੀਕ ਕਰ ਦਿੰਦੇ ਨੇ, ਉਹ ਨਾਲ ਦੀ ਨਾਲ ਪਾਣੀ ਮੈਲਟ ਹੋ ਜਾਂਦੀ ਹੈ ਬਰਫ਼ ਵੀਰੇ। ਤੇ ਹੋ ਸਕੇ ਤਾਂ ਕੋਸ਼ਿਸ਼ ਕਰੋ ਵੀ ਜਿਹੜਾ ਭੈਣ ਭਾਈ ਜੂਸ ਬਣਾ ਰਿਹਾ ਥੋੜ੍ਹੇ ਵੱਡੇ ਡਲੇ ਹੋਣ, ਉਹ 5-4 ਵਾਰ ਜੂਸ ਬਣ ਜਾਂਦਾ, ਜਿਹਦੇ ਨਾਲ ਜੂਸ ਨੂੰ ਫਲੇਵਰ ਆਊਗਾ ਠੰਡਕ ਦਾ, ਨਾ ਕਿ ਉਹਦੀ ਕੁਆਂਟੀਟੀ ਵਧੂਗੀ। ਜੂਸ ਨੂੰ ਫਲੇਵਰ ਠੰਡਕ ਦਾ ਆਊਗਾ, ਉਹਦਾ ਆਟੋਮੈਟਿਕਲੀ ਟੇਸਟ ਆਪਦੇ ਆਪ ਵੱਧ ਜਾਣਾ ਵੀਰੇ ਉਹ।
ਤਾਂ ਅਸੀਂ ਲੋਕ ਦੇਖਦੇ ਹਾਂ, ਸ਼ੁੱਧਤਾ ਨੂੰ ਨਹੀਂ ਦੇਖਦੇ, ਤੁਸੀਂ ਜਿਸ ਤਰੀਕੇ ਦੱਸਿਆ ਤਾਂ ਟੇਸਟ ਨੂੰ ਦੇਖਦੇ ਨੇ। ਕੀ ਕੀ ਚੀਜ਼ਾਂ ਨੇ ਜਿਹੜੀਆਂ ਅਸੀਂ ਕਹਿ ਸਕਦੇ ਹਾਂ ਜ਼ਿਆਦਾਤਰ ਇਹ ਚੀਜ਼ ਨਾਲ ਗੰਨੇ ਦੇ ਜੂਸ ਦਾ ਰਸ ਹੈ ਘਟਾਇਆ ਜਾਂਦਾ ਤੁਹਾਡੇ ਹਿਸਾਬ ਨਾਲ?
ਵੀਰੇ ਰਸ ਤਾਂ ਪਤਾ ਕੀ ਆ, ਹਰੇਕ ਬੰਦਾ ਆਪਦੀ ਜੇਬ ਭਰਨ ਨੂੰ ਫਿਰਦਾ ਵੀਰੇ, ਕੋਈ ਵੀ ਹੈਗਾ, ਇਕੱਲਾ ਜੂਸ ਵਾਲਾ ਨਹੀਂ, ਖਾਣ ਪੀਣ ਵਾਲੇ ਜਿਸੇ ਵੀ ਕੰਮ 'ਚ ਵਗ ਜਾਓ। ਦੂਈ ਗੱਲ ਇਹ ਆ ਵੀਰੇ ਵੀ ਜਦੋਂ ਵੀ ਆਪਾਂ ਪੈਸਾ ਲਾਉਣਾ ਨਾ ਆਪਦੀ ਜੇਬ 'ਚੋਂ, ਉਹ ਜੇ ਆਪਾਂ 20 ਰੁਪਏ ਜੂਸ ਦੇ ਗਲਾਸ ਤੇ ਲਾ ਰਹੇ ਹਾਂਗੇ, ਉਹ ਐਂ ਦੇਖੋ ਵੀ ਆਪਾਂ ਨੂੰ ਜੂਸ ਹੀ ਮਿਲ ਰਿਹਾ ਵੀਰੇ, ਕਿਤੇ ਆਪਾਂ ਬਰਫ਼ ਤਾਂ ਪਾਣੀ ਤਾਂ ਨਹੀਂ ਪੀ ਰਹੇ। ਜ਼ਿਆਦਾਤਰ ਐਂ ਵੀ ਹੁੰਦਾ ਵੀਰੇ, ਜਿੱਥੇ ਇਕੱਠ ਹੁੰਦੇ ਨੇ ਜਾਂ ਜ਼ਿਆਦਾਤਰ ਵਿੱਚ ਬੰਦੇ ਐਂ ਬਣਾਈ ਜਾਂਦੇ ਨੇ, ਦੁਕਾਨਦਾਰ ਨੇ ਵਿੱਚ, ਸਾਰੇ ਨਹੀਂ ਹੁੰਦੇ, ਕੁਛ ਕੁ ਬੰਦਿਆਂ ਨੇ ਸਾਰੀਆਂ ਚੀਜ਼ਾਂ ਨੂੰ ਬਦਨਾਮ ਕਰ ਰੱਖਿਆ ਹੈਗਾ, ਠੀਕ ਆ।
ਇਹਨੂੰ ਵਧਾ ਕਿਵੇਂ ਦਿੰਦੇ ਨੇ ਉਹਨਾਂ ਦਾ?
ਵੀਰੇ ਜਿਵੇਂ ਮੈਂ ਪਹਿਲਾਂ ਹੀ ਦੱਸਿਆ ਨਾ, ਜਿਵੇਂ ਹੁਣ ਉਹ ਭਾਂਡਾ ਜੂਸ ਵਾਲਾ ਪਿਆ ਹੈਗਾ, ਉਹ ਆਪਣੀ ਮਸ਼ੀਨ ਦੇ ਮੂਹਰੇ ਪਿਆ, ਉਹਦੇ ਵਿੱਚ ਬਰਫ਼ ਵੀ ਹੁੰਦੀ ਆ ਵੀਰੇ। ਤੇ ਵਿੱਚ ਬੰਦਿਆਂ ਦਾ ਮੋਟੀਵੇਸ਼ਨ ਹੁੰਦਾ ਵੀ ਉਹ 'ਚ ਬਰਫ਼ ਪਈ ਆ, ਮੈਲਟ ਹੋ ਜੂ, ਆਪਾਂ ਬਰਫ਼ ਦੇ ਵੀ ਪੈਸੇ ਦੇਣੇ ਨੇ, ਵੀ ਆਪਾਂ ਬਰਫ਼ ਨੂੰ ਇਸ ਕੰਮ 'ਚ ਲਿਓ ਵੀ ਉਹਦਾ ਜੂਸ ਦੀ ਕੁਆਂਟੀਟੀ ਵਧਾ ਦਿਓ, ਤਾਂ ਵੱਧਦੀ ਆ, ਉਹਦੇ 'ਚ ਮੈਲਟ ਹੋ ਗਈ, ਪਾਣੀ ਵੱਧ ਗਿਆ।
ਕਿੰਨੇ ਕੁ ਵਧਾ ਲੈਂਦੇ ਹੋਣਗੇ?
ਉਹਦਾ ਵੀਰੇ ਜੇ ਕਿਸੇ ਭੈਣ ਭਾਈ ਨੇ ਆ ਕੇ ਕਹਤਾ ਮੈਨੂੰ 2 ਗਲਾਸ ਬਣਾ ਦੇ, ਉਹਦੇ ਵਿੱਚ ਬਰਫ਼ ਦੀ ਕੁਆਂਟੀਟੀ ਖਬਰ ਕਿੰਨੀ ਕੁ ਉਹਨੇ ਵੀਰ ਨੇ ਪਾਈ ਹੋਈ ਆ, ਪਾਣੀ ਕਿੰਨਾ ਕੁ ਪਾਇਆ ਹੋਇਆ ਵੀਰੇ। ਜੋ ਜੇ 2 ਨੇ, ਉਹ ਨਹੀਂ ਪਤਾ 6 ਗਲਾਸ ਵੀ ਬਣਾ ਸਕਦਾ ਵੀਰੇ ਉਹਦੇ। ਇਹ ਗੱਲ ਆ ਗਈ ਵੀਰੇ।
ਤਾਂ ਅੱਜ ਫਿਰ ਹੋਰ ਵੀ ਸ਼ੁੱਧਤਾ ਨੂੰ ਲੈ ਕੇ ਤੁਸੀਂ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਦੇ ਹੋ?
ਵੀਰੇ ਸ਼ੁੱਧਤਾ ਤਾਂ ਐਂ ਆ ਵੀ ਪਹਿਲੀ ਗੱਲ ਤਾਂ ਖਾਣ ਪੀਣ ਕੰਨੀ ਅਵੇਅਰ ਰਹੋ ਤੁਸੀਂ, ਠੀਕ ਆ। ਜਿਹੜੀ ਆਪਣੀ ਪੜ੍ਹਾਈ ਆ ਗਿਆਨ ਵਾਸਤੇ ਆ ਉਹ, ਨਾ ਕਿ ਆਪਾਂ ਕਿਤੇ ਜੌਬ ਕਰਨੀ ਆ। ਗਿਆਨ ਇਹੀ ਆ ਵੀ ਜਿੱਥੇ ਆਪਾਂ ਜਾਂਦੇ ਹਾਂ ਉੱਥੇ ਦੇਖੋ ਵੀ ਆਪਾਂ ਨੂੰ ਸ਼ੁੱਧਤਾ ਮਿਲ ਰਹੀ ਆ ਵੀਰੇ। ਤੇ ਮੇਰੇ ਲਵੇ ਵੀਰੇ ਆਹ ਹੁਣ ਡਿਸਪੋਜ਼ਲ ਗਲਾਸ ਨੇ, ਇਹ ਕਿਸੇ ਜੂਠੇ ਪਾਣੀ 'ਚ ਨਹੀਂ ਧੋਤੇ ਜਾਂਦੇ, ਠੀਕ ਹੈ, ਕਿਸੇ ਕੋਈ ਜੂਠਾ ਹੱਥ ਨਹੀਂ ਲੱਗਦਾ, ਕੋਈ ਮੱਖੀ ਨਹੀਂ ਬੈਠਦੀ। ਇਹ ਕਵਰ ਨੇ, ਜਦੋਂ ਕੋਈ ਭੈਣ ਭਾਈ ਕਹਿੰਦਾ ਮੈਂ ਉਦੋਂ ਉਹਨੂੰ ਸਰਵ ਕਰਕੇ ਦੇ ਦਿੰਦਾ ਵੀਰੇ। ਤੇ ਦੂਆ ਮੇਰਾ ਫਿਲਟਰ ਨੇ, ਚਾਹ ਪੁੰਨੀਆਂ 4 ਰੱਖੀਆਂ ਹੋਈਆਂ ਨੇ, ਜ਼ਿਆਦਾਤਰ 1 ਜਾਂ 2 ਹੁੰਦੀਆਂ ਨੇ ਵੀਰੇ। ਜੂਸ ਦੇ ਵਿੱਚ ਇੰਨੇ ਕਣ ਬਰੀਕ ਹੁੰਦੇ ਨੇ, ਉਹ ਅੰਦਰ ਚਲੇ ਜਾਂਦੇ ਨੇ, ਅੰਦਰ ਜਾ ਕੇ ਆਪਣੇ ਫੇਫੜਿਆਂ 'ਚ ਲਾ ਲਓ, ਉਹ 'ਚ ਆਪਣਾ ਲੀਵਰ 'ਚ ਚਲੇ ਜਾਂਦੇ ਨੇ ਵੀਰੇ। ਜਿਹਦੇ ਵਿੱਚ ਉਹਨੇ ਛਾਂਟੀ ਕਰਨੀ ਹੈਗੀ, ਉਹਨੇ ਜੂਸ ਸ਼ੂਗਰ ਵੀ ਅੱਡ ਕਰਨਾ, ਫਾਈਬਰ ਵੀ ਅੱਡ ਕਰਨਾ, ਪਾਣੀ ਵੀ ਅੱਡ ਕਰਨਾ। ਜੇ ਉਹਦੇ ਵਿੱਚ ਕੰਨ ਹੈ, ਉਹ ਕੰਨ ਨਹੀਂ ਕਰ ਸਕਦਾ, ਅੰਦਰ ਚਿਪ ਜਾਣਗੇ ਵੀਰੇ। ਆਪਾਂ ਨੂੰ ਜ਼ਿਆਦਾਤਰ ਬਿਮਾਰੀਆਂ ਨਾ ਇਸ ਕਰਕੇ ਲੱਗਦੀਆਂ, ਨਾ ਤਾਂ ਆਪਣਾ ਕਸਟਮਰ ਅਵੇਅਰ ਆ ਵੀਰੇ, ਨਾ ਜ਼ਿਆਦਾਤਰ ਮੈਂ ਤੁਹਾਨੂੰ ਗੱਲ ਦੱਸਾਂ ਵੀਰੇ, 100 ਤੋਂ 99% ਇਹੋ ਜਿਹੇ ਬੰਦੇ ਜਿਹੜੇ ਕੰਮ ਕਰ ਰਹੇ ਨੇ ਜੂਸ ਦੀ ਲਾਈਨ 'ਚ, ਉਹ ਐ ਨਹੀਂ ਦੇਖਦੇ, ਉਹ ਅਵੇਅਰ ਨਹੀਂ ਹੈਗੇ ਵੀਰੇ।
ਜੂਸ ਦੇ ਵਿੱਚ ਜਿਹੜੀ ਹੁਣ ਇਹਦੇ ਵਿੱਚ ਝੱਗ ਬਣਦੀ ਆ, ਉਹ ਝੱਗ ਦੀ ਨਹੀਂ ਪਤਾ ਵੀਰੇ ਜ਼ਿਆਦਾਤਰ ਨੂੰ ਵੀ ਕਾਹਤੋਂ ਬਣਦੀ ਆ। ਇਹਦੇ ਵਿੱਚ ਵੀਰੇ ਜੇ ਛਿਲਕਾ ਮਿਲਦਾ ਨਾ, ਛਿਲਕੇ ਦੇ ਮਿਲਣ ਨਾਲ ਇਹ ਝੱਗ ਬਣਦੀ ਆ। ਛਿਲਕਾ ਮਿਲਦਾ, ਉਹਦੇ ਨਾਲ ਇਹਦੀ ਗੁਣਵੱਤਾ ਵੱਧਦੀ ਆ, ਉਹ ਆਪਣੇ ਸਰੀਰ ਵਾਸਤੇ ਵੀ ਜ਼ਰੂਰੀ ਆ ਵੀਰੇ।
ਕਿਤੇ ਨਾ ਕਿਤੇ ਲੋਕ ਇਸ ਚੀਜ਼ ਨੂੰ ਅਸੀਂ ਕਹਿ ਦਈਏ ਤਾਂ ਸਿਹਤ ਦੇ ਲਈ ਵੀ ਜ਼ਰੂਰ ਪੀਂਦੇ ਨੇ।
ਵੀਰੇ ਸਿਹਤ ਵਾਸਤੇ ਤਾਂ ਬਹੁਤ ਵਧੀਆ ਚੀਜ਼ ਆ ਇਹ, ਅੰਮ੍ਰਿਤ ਹੈਗਾ, ਠੀਕ ਹੈ। ਇਹ ਅੰਮ੍ਰਿਤ ਹੈਗਾ, ਜੇ ਸਹੀ ਤਰੀਕੇ ਨਾਲ ਬਣਾ ਕੇ ਆਪਾਂ ਕਸਟਮਰ ਨੂੰ ਦੇਵਾਂਗੇ। ਜਿਹੜਾ ਇਹਦੇ ਵਿੱਚ ਫਾਈਬਰ ਹੈ, ਮਿਠਾਸ ਹੈ, ਜੇ ਇਹਨੂੰ ਜਿਵੇਂ ਹੁਣ ਅਸੀਂ ਗੰਨੇ ਨੂੰ ਵੀਰੇ ਬਾਰ-ਬਾਰ ਮਰੋੜ ਕੇ ਲਾਉਣਾ ਨਾ, ਮੇਰਾ ਮੋਟੀਵੇਸ਼ਨ ਇਹਦਾ ਜੂਸ ਨਹੀਂ ਬਣਾਉਣਾ ਹੈਗਾ ਵੀ ਜ਼ਿਆਦਾ ਜੂਸ ਨਿਕਲਦਾ, ਜ਼ਿਆਦਾਤਰ ਜੂਸ ਵਾਲਿਆਂ ਦਾ ਇਹੀ ਮੋਟੀਵੇਸ਼ਨ। ਮੇਰਾ ਮਤਲਬ ਇਹ ਹੈ ਵੀ ਜਿੰਨਾ ਇਹਦਾ ਛਿਲਕਾ ਵਿੱਚ ਮਿਲੂਗਾ, ਇਹਦੇ ਵਿੱਚ ਗਾੜਾਪਣ ਆਊਗਾ, ਮਿਠਾਸ ਵਧੂਗੀ, ਛਿਲਕੇ ਦਾ ਫਾਈਬਰ ਵਿੱਚ ਮਿਲੂਗਾ ਵੀਰੇ, ਜਿਸ ਨੇ ਕਸਟਮਰ ਨੂੰ ਸੰਤੁਸ਼ਟੀ ਦੇਣੀ ਆ ਵੀ ਮੈਂ ਆਪਾਂ ਸਹੀ ਜਗ੍ਹਾ ਪੈਸੇ ਲਾਏ ਨੇ ਵੀਰੇ।
ਸਹੀ ਹੈ, ਤਾਂ ਇੱਕ ਕਸਟਮਰ ਬਹੁਤ ਸਮੇਂ ਦੇ ਉਡੀਕ ਵੀ ਕਰ ਰਿਹਾ, ਆਪਾਂ ਬਾਈ ਜੀ ਨਾਲ ਵੀ ਗੱਲਬਾਤ ਕਰ ਲੈਂਦੇ ਆ, ਕਿਉਂਕਿ ਅੱਜ ਦੇ ਸਮੇਂ ਸਮਾਂ ਹਰ ਇੱਕ ਕੋਲ ਘੱਟ ਹੈ। ਵੀਰ ਜੀ, ਕਿਸ ਤਰੀਕੇ ਦੇਖਦੇ ਹੋ ਬਾਈ ਦੇ ਵੱਲੋਂ ਗੰਨੇ ਜੂਸ ਦੀ ਰੇਹੜੀ ਲਾਈ ਹੈ ਤੇ ਤੁਸੀਂ ਵੀ ਉਡੀਕ ਕਰ ਰਹੇ ਹੋ?
ਹਾਂਜੀ, ਅਸੀਂ ਜਦੋਂ ਵੀ ਮਤਲਬ ਭਵਾਨੀਗੜ੍ਹ ਆਉਂਦੇ ਆਂਗੇ ਤਾਂ ਤਕਰੀਬਨ ਇਹਨਾਂ ਤੋਂ ਹੀ ਜੂਸ ਪੀਂਦੇ ਆ। ਉਹ ਵੈਸੇ ਸਾਡੇ ਪਿੰਡ ਦੇ ਹੀ ਹੈਗਾ ਮੁੰਡਾ, ਮਿਹਨਤੀ ਬਹੁਤ ਹੈਗਾ। ਬਾਕੀ ਗੱਲ ਬੜੀ ਗੱਲ ਸਫਾਈ ਦੀ ਹੁੰਦੀ ਆ। ਦੇਖੋ ਸਫਾਈ ਪ੍ਰੋਪਰ ਰੱਖਦੇ ਨੇਗੇ, ਇਹੋ ਜਿਹੀ ਗੱਲ ਨਹੀਂ ਹੈਗੀ। ਗੰਨੇ ਵੀ ਧੋ ਕੇ ਲਿਆਉਂਦੇ ਨੇ, ਚੀਜ਼ ਵੀ ਵਧੀਆ ਲੈ ਕੇ ਆਉਂਦੇ ਨੇ। ਬਾਕੀ ਮਿਹਨਤੀ ਹੈਗਾ, ਮਿਹਨਤ ਨਾਲੇ ਸਾਰਾ ਕੁਝ ਹੈਗਾ। ਤਕਰੀਬਨ ਤਕਰੀਬਨ ਸ਼ਹਿਰ 'ਚ ਕਿਸੇ ਕੋਨੇ ਕੋਈ ਉਹ ਕੋਨਾ ਰਹਿੰਦਾ ਹੋਊਗਾ ਜਿਹੜਾ ਇਹਨਾਂ ਨੂੰ ਮਤਲਬ ਇਹਨਾਂ ਤੋਂ ਜੂਸ ਨਾ ਪੀਂਦਾ ਹੋਵੇ। ਸਪੈਸ਼ਲ ਉਰੇ ਆ ਕੇ ਜੂਸ ਪੀਂਦੇ ਨੇ।
ਹਰ ਇੱਕ ਚੰਗੇ ਟੀਚਰ ਦਾ ਹੁੰਦਾ ਵੀ ਮੈਂ ਬੱਚਿਆਂ ਨੂੰ ਸਹੀ ਪਲੋਸਾਂ, ਸਹੀ ਪੜ੍ਹਾਵਾਂ, ਪਰ ਟੀਚਰ ਦਾ ਨਹੀਂ ਬਣ ਸਕੇ ਤਾਂ ਕਿਤੇ ਨਾ ਕਿਤੇ ਲੱਗਦਾ ਨਹੀਂ ਹੁਣ ਗੁਣ ਜਿਹੜਾ ਪਲੋਸ ਰਹੇ ਨੇ ਚੰਗਾ?
ਹਾਂਜੀ, ਬਹੁਤ ਵਧੀਆ। ਦੇਖੋ ਆਪਾਂ ਦੇਖਦੇ ਸਾਫ ਸਫਾਈ ਉਹ ਜ਼ਿਆਦਾ ਹੁੰਦੀ ਆ। ਤੁਸੀਂ ਆਮ ਤੁਹਾਡੇ ਕੋਲ ਕੈਮਰਾ ਹੈਗਾ, ਦੇਖੋ ਮਾਰ ਕੇ ਕੋਈ ਇੱਕ ਵੀ ਮੱਖੀ ਦਿਖਦੀ ਹੋਵੇ ਆਪਾਂ ਨੂੰ। ਜਾਂ ਮਿੱਠੇ ਦੇ ਤਕਰੀਬਨ ਆਮ ਹੀ ਆਪਾਂ ਦੇਖਦੇ ਹਾਂ, ਘਰਾਂ 'ਚ ਵੀ ਦੇਖਦੇ ਹਾਂ, ਘਰਾਂ 'ਚ ਆਪਣੇ ਜਾਲੀਆਂ ਲੱਗੀਆਂ ਹੁੰਦੀਆਂ ਨੇਗੀਆਂ, ਜਾਲੀਆਂ ਦੇ ਗੇਟ ਹੁੰਦੇ ਨੇ, ਪਰ ਫਿਰ ਵੀ ਦੇਖੋ ਕਿੰਨੀ ਮੱਖੀ ਹੁੰਦੀ ਆ।
ਪਰ ਮਿੱਠੇ ਤੇ ਆਉਂਦੀ ਹੁੰਦੀ ਹੈ।
ਪਰ ਤੁਸੀਂ ਆਹ ਸਾਹਮਣੇ ਆ ਤੁਹਾਡੇ ਖੁੱਲ੍ਹਾ ਹੈਗਾ, ਫਿਰ ਵੀ ਸਫਾਈ ਦੇ ਕਾਰਨ ਆ ਸਾਰਾ ਕੁਛ।
ਤਾਂ ਕਿਤੇ ਨਾ ਕਿਤੇ ਜਿਹੜੀ ਸ਼ੁੱਧਤਾ ਤਾਂ ਉਹ ਵੀ ਸਾਹਮਣੇ ਆਉਂਦੀ ਹੈ। ਵੀਰੇ, ਟੀਚਰ ਬਣਨ ਦਾ ਸੁਪਨਾ ਸੀ, ਚਲੋ ਹੁਣ ਤਾਂ ਕੰਮ ਕਾਰ ਸੈੱਟ ਹੋ ਗਿਆ, ਹੁਣ ਦੁਬਾਰਾ ਫਿਰ ਪੜ੍ਹਾਈ ਪੂਰੀ ਕਰੋਗੇ?
ਨਹੀਂ ਵੀਰੇ, ਹੁਣ ਨਹੀਂ। ਕਾਰਨ ਇਹ ਆ ਵੀਰੇ, ਹੁਣ ਟੀਚਰ ਵੀ ਵੀਰੇ ਮੈਨੂੰ ਮਿਲਦੇ ਨੇ ਜਿਹੜੇ ਸਤਿਕਾਰਯੋਗ ਨੇ, ਬਹੁਤ ਬਹੁਤ ਪੜ੍ਹੇ ਲਿਖੇ ਭੈਣ ਭਾਈ ਬਹੁਤ ਦੂਰੋਂ ਆਉਂਦੇ ਨੇ। ਤੁਸੀਂ ਯਕੀਨ ਨਹੀਂ ਕਰਨਾ, ਜਦ ਕਈ ਵਾਰੀ ਬੱਦਲਵਾਈ ਹੋ ਜਾਂਦੀ ਨਾ, ਮੇਰਾ ਮਨ ਐਂ ਤੜਫਦਾ ਵੀ ਮੇਰੇ ਭੈਣ ਭਾਈ ਮੁੜ ਨਾ ਜਾਣ ਉੱਥੋਂ ਆ ਕੇ ਵੀਰੇ। ਮੈਂ ਸਿਰਫ ਇਕੱਲੇ ਪੈਸੇ ਕਰਕੇ ਨਹੀਂ ਆਉਂਦਾ ਵੀ ਮੈਂ ਉਹਨਾਂ ਦਾ ਚਿਹਰਾ ਦੇਖ ਲਾਂ। ਜਦੋਂ ਤੁਹਾਡੇ ਕੰਮ ਪ੍ਰਤੀ ਪਿਆਰ ਬਾਜੂ ਨਾ, ਤੁਹਾਨੂੰ ਆਪੇ ਕੰਮ ਤਾਂ ਹਾਂ ਲੈ ਜੂ ਵੀਰੇ, ਜੇ ਆਪਾਂ ਸਹੀ ਤਰੀਕੇ ਨਾਲ ਕਰ ਰਹੇ ਹਾਂਗੇ। ਉਹ ਤਾਂ ਵੈਸੇ ਠੱਗੀਆਂ ਠੋਰੀਆਂ ਬਹੁਤ ਕਰ ਰਹੇ ਨੇ ਲੋਕ, ਪਰ ਉਹ ਠੱਗੀ ਠੋਰੀ ਵਾਲਾ ਥੋੜਾ ਟਾਈਮ ਹੁੰਦਾ ਕੰਮ। ਜੇ ਆਪਾਂ ਇਮਾਨਦਾਰੀ ਸਾਫ ਸੁਥਰਾ ਕਰਾਂਗੇ, ਬਾਬੇ ਗੁਰੂ ਨਾਨਕ ਨੂੰ ਨਾਲ ਲੈ ਕੇ ਚੱਲਾਂਗੇ ਨਾ, ਤੁਹਾਡਾ ਕੰਮ ਸੋ ਤੁਸੀਂ ਐਂ ਲਾ ਲਓ ਪੈਸੇ ਦਾ ਲਾਲਚ ਤੁਹਾਨੂੰ ਪਤਾ ਨਹੀਂ ਲੱਗਣਾ ਵੀਰੇ ਵੀ ਤੁਸੀਂ ਪੈਸੇ ਦਾ ਲਾਲਚ ਕਰ ਰਹੇ ਹੋ। ਮੈਨੂੰ ਪੈਸੇ ਦਾ ਲਾਲਚ ਨਹੀਂ ਹੈਗਾ ਵੀਰੇ ਵੀ ਮੈਂ ਪੈਸੇ ਕਰਕੇ, ਚਲੋ ਆਪਣੀ ਕਬੀਲਦਾਰੀ ਪੈਸੇ ਨਾਲ ਚੱਲਦੀ ਆ, ਪਰ ਮੈਂ ਧੋਖੇਧੜੀ ਨਾਲ ਕਿਸੇ ਨੂੰ ਜੂਸ ਨਹੀਂ ਦਿੰਦਾ ਹੈਗਾ, ਵੀ ਕੋਈ ਗਲਤ ਤਰੀਕੇ ਨਾਲ ਕੋਈ ਕਿਸੇ ਨੂੰ ਕੋਈ ਚੀਜ਼ ਨਹੀਂ ਦਿੰਦਾ ਵੀਰੇ।
ਸਹੀ ਗੱਲ ਹੈ। ਤੇ ਮਿੱਠੇ ਨੂੰ ਅਸੀਂ ਵੀ ਦੇਖਦੇ ਹਾਂ, ਬੜੀਆਂ ਅਸੀਂ ਕਹਿ ਸਕਦੇ ਹਾਂ ਮੱਖੀਆਂ ਆਉਂਦੀਆਂ ਨੇ, ਪਰ ਮੱਖੀਆਂ ਬਹੁਤ ਘੱਟ ਜਾਂ ਹੋਰ।
ਕਿਉਂਕਿ ਵੀਰੇ ਇੱਕ ਚਲੋ ਵਿਗਿਆਨਿਕ ਢੰਗ ਹੀ ਲਾ ਲਈ ਆਪਾਂ, ਮੱਖੀ ਨੇ ਸਿਰਫ ਮਿਠਾਸ ਤੇ ਆਉਣਾ ਵੀਰੇ, ਦੂਈ ਮੱਖੀ ਤਾਂ ਹੈ ਨਹੀਂ, ਸ਼ਹਿਦ ਦੀ ਮੱਖੀ ਆਉਂਦੀ ਆ ਜ਼ਿਆਦਾਤਰ।
ਉਹ ਵੀ ਸਿਰਫ ਮਿਠਾਸ ਤੇ ਆਉਂਦੇ ਆ। ਜਦੋਂ ਮੈਂ ਜੂਸ ਬਣਾ ਲੈਣਾ, ਮਸ਼ੀਨ ਨੂੰ ਨਾਲ ਦੀ ਨਾਲ ਕਲੀਨ ਕਰਦਾ ਵੀਰੇ, ਕਿਉਂਕਿ ਉਹ ਮਿਠਾਸ ਖਤਮ ਕਰ ਦਿੰਦਾ ਮੈਂ। ਸਿਰਫ ਉਹ ਜਿਹੜੇ ਆਪਣਾ ਗੰਨੇ ਦਾ ਛਿਲਕਾ ਉਹ ਦੂਰ ਸਿੱਟਦਾ, ਸਿਰਫ ਉਹ ਤੇ ਬੈਠੇ ਜਾਂਦੇ ਆ, ਕਿਉਂਕਿ ਜਿਹੜੀ ਮਧੂਮੱਖੀ ਆ ਨਾ, ਉਹ ਆਪਣੇ ਜੀਵਨ ਵਾਸਤੇ ਉਹ ਵੀ ਬਹੁਤ ਜ਼ਰੂਰੀ ਆ। ਉਹ ਤੇ ਜਾ ਕੇ ਆਪਦਾ ਖਾਣਾ ਜਿਹੜਾ ਵੀ ਆਪਦਾ ਮਿਠਾਸ ਲੈਣੀ ਆ, ਉਹ ਤੇ ਜਾ ਕੇ ਲੈਂਦੀ ਆ, ਇੱਧਰ ਨਹੀਂ ਆਉਂਦੀ ਵੀਰੇ ਉਹ। ਹਾਂਜੀ।
ਤਾਂ ਹੋਰਾਂ ਨੌਜਵਾਨਾਂ ਨੂੰ ਕੀ ਸੇਧ ਦੇਣਾ ਚਾਹੋਗੇ? ਕਿਉਂਕਿ ਇਹ ਚੋਂ ਲੋਕ ਅਸੀਂ ਕਹਿੰਦੇ ਸਿਹਤ ਦੇ ਲਈ ਪੀਂਦੇ ਆ, ਪਰ ਸਿਹਤ ਨਾਲ ਵੀ ਖਿਲਵਾੜ ਹੋ ਰਿਹਾ।
ਵੀਰੇ, ਸਿਹਤ ਨਾਲ ਤਾਂ ਬਹੁਤ ਵੱਡਾ ਆਪਣਾ ਖਿਲਵਾੜ ਹੋਇਆ ਖਾਣ ਪੀਣ 'ਚ, ਸਾਰੇ ਕਿਸੇ 'ਚ। ਤੇ ਮੇਨ ਮੈਂ ਯੂਥ ਨੂੰ ਇਹੀ ਗੱਲ ਕਹਿਣਾ ਚਾਹਣਾ ਵੀਰੇ ਵੀ ਬਾਹਰ ਨਾ ਜਾਓ ਬਸ ਪਲੀਜ਼। ਆਪਣੇ ਇੱਥੇ ਪੰਜਾਬ ਦੀ ਧਰਤੀ ਤੇ ਬਹੁਤ ਕੁਛ ਹੈਗਾ। ਆਪਾਂ ਆਪਦੇ ਖੇਤਾਂ ਵਿੱਚੋਂ, ਕੋਈ ਜ਼ਰੂਰੀ ਨਹੀਂ ਹੈਗਾ ਜੇ ਆਪਣੇ ਲਵੇ ਜ਼ਮੀਨ ਨਹੀਂ ਹੈਗੀ, ਜ਼ਮੀਨ ਦਾ ਹੋਣਾ ਕੋਈ ਜ਼ਰੂਰੀ ਨਹੀਂ, ਆਪਦੇ ਅੰਦਰ ਤੁਹਾਡੇ ਅੰਦਰ ਕੰਮ ਕਰਨ ਦਾ ਜਜ਼ਬਾ ਹੋਣਾ ਚਾਹੀਦਾ। ਜੇ ਸਹੀ ਤਰੀਕੇ ਨਾਲ ਕੰਮ ਕਰਾਂਗੇ ਵੀਰੇ, ਆਪਾਂ ਕੈਨੇਡਾ ਅਮਰੀਕਾ ਤਾਂ ਬਹੁਤ ਦੂਰ ਨੇ ਵੀਰੇ, ਆਪਾਂ ਆਪਦੇ ਘਰੇ ਹੀ ਰਹਿ ਕੇ ਸਾਰਾ ਕੁਝ ਆਪਦਾ ਕੈਨੇਡਾ ਅਮਰੀਕਾ ਬਣਾ ਸਕਦੇ ਹਾਂ ਵੀਰੇ। ਹਾਂਜੀ।
ਤਾਂ ਕਿਤੇ ਨਾ ਕਿਤੇ ਟੀਚਰ ਬਣਨ ਦਾ ਸੁਪਨਾ ਸੀ, ਉਹ ਤਾਂ ਨਹੀਂ ਪੂਰਾ ਹੋ ਸਕਿਆ, ਪਰ ਜਿਹੜੀ ਅੱਜ ਦੇ ਸਮੇਂ ਦੀ ਅੱਜ ਗੁਣ ਵੰਡ ਰਹੇ ਨੇ, ਤਾਂ ਕਿਤੇ ਨਾ ਕਿਤੇ ਉਹ ਵੀ ਲੋਕਾਂ ਨੂੰ ਅਸੀਂ ਕਹਿ ਸਕਦੇ ਹਾਂ ਵੱਡੇ ਪੱਧਰ ਤੇ ਸਾਂਝਾ ਕੀਤਾ ਜਾ ਰਿਹਾ, ਤਾਂ ਜੋ ਲੋਕ ਨੇ ਸ਼ੁੱਧਤਾ ਵੱਲ ਧਿਆਨ ਦੇ ਸਕਣ ਅਤੇ ਆਪਣੇ ਸਿਹਤ ਨਾਲ ਨਾ ਖਿਲਵਾੜ ਹੋਣ ਦੇਣ। The Punjab First ਦੇ ਲਈ ਸੰਗਰੂਰ ਤੋਂ ਰਸ਼ਵਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।